ਕੀਤੀ। ਤ੍ਰਿਪਤਾ ਮਾਂ ਲੋਕਾਈ ਤ੍ਰਿਪਤ ਕੀਤੀ, ਨਿਰਮਲ ਜਲ ਦੀ ਸੁੱਚੀ ਧਾਰ ਦੇ ਕੇ ਸਗਲ ਸ੍ਰਿਸ਼ਟ ਚ ਕੀਤਾ ਪ੍ਰਕਾਸ਼ ਉਸਨੇ, ਕਾਇਨਾਤ ਨੂੰ ਰੋਸ਼ਨ ਸੰਸਾਰ ਦੇ ਕੇ। ਮਹਿਕਣ ਖੁਸ਼ੀ ਚ ਝੂਮਣ ਲਾ ਦਿੱਤੇ, ਮਹਿਕਣ ਖੁਸ਼ੀ ਚ ਝੂਮਣ ਲਾ ਦਿੱਤੇ, ਉਜੜੇ ਬਾਗ ਵੀ ਨਵੀਂ ਬਹਾਰ ਦੇ ਕੇ। ਧੰਨ ਕੁੱਖ ਹੋਈ ਤੇਰੀ ਅੰਮੜੀਏ ਨੀ, ਇਸ ਜਗਤ ਨੂੰ ਨਾਨਕ ਅਵਤਾਰ ਦੇ ਕੇ। ਸਤਿ ਸ੍ਰੀ ਅਕਾਲ। ਤੋ ਦੌਲਤਾਂ ਦਾਈ ਤੱਕ ਕੇ ਧੰਨ ਹੋਈ। ਇਤਿਹਾਸ ਗਵਾਹੀ ਭਰਦਾ ਇਸ ਗੱਲ ਦੀ ਕਿ ਉਸ ਨੂਰਾਨੀ ਜੋਤ ਦੇ ਸਭ ਤੋਂ ਪਹਿਲਾਂ ਦੀਦਾਰ, ਸਭ ਤੋਂ ਪਹਿਲੀ ਬਖਸ਼ਿਸ਼ ਦੌਲਤਾਂ ਦਾਈ ਤੇ ਹੋਈ ਕਿ ਦੌਲਤਾਂ ਦਾਈ ਤੱਕ ਕੇ ਧੰਨ ਹੋਈ, ਬਾਲ ਧੁਰੋਂ ਹੀ ਲੈ ਕੇ ਨੂਰ ਆਇਆ, ਚੁੰਮੇ ਮਸਤਕ ਵਾਰੇ ਜਾਂਵਦੀ ਏ, ਆਖੇ ਰੂਹ ਨੂੰ ਅਜਬ ਸਰੂਰ ਆਇਆ। ਮੁੱਕੀ ਭਟਕਨ ਤੇ ਦੌਲਤਮੰਦ ਹੋਈ, ਮੁੱਕੀ ਭਟਕਨ ਤੇ ਦੌਲਤਮੰਦ ਹੋਈ, ਮੇਰੀ ਕਰਨ ਗਰੀਬੀ ਦੂਰ ਆਇਆ। ਮਹਿਤਾ ਕਾਲੂ ਤਾਈ ਖੁਸ਼ੀ ਵਿੱਚ ਦੱਸਦੀ ਏ, ਤੇਰੇ ਵਿਹੜੇ ਤਾਂ ਰੱਬੀ ਨੂਰ ਆਇਆ। ਤੇ ਸਿਜਦਾ ਕਰਨ ਨਨਕਾਣੇ ਦੀ ਧਰਤ ਤਾਈਂ, ਸਿਜਦਾ ਕਰਨ ਨਨਕਾਣੇ ਦੀ ਧਰਤ ਤਾਈਂ, ਦੇਵਤੇ ਅੰਬਰੋਂ ਫੁੱਲ ਬਰਸਾਉਣ ਲੱਗੇ, ਅਕਾਲ ਰੂਪ ਬਾਲ ਦੀ ਦੀਦ ਕਰਕੇ ਰਾਗ ਮਲਹਾਰ ਖੁਸ਼ੀ ਵਿੱਚ ਗਾਉਣ ਲੱਗੇ। ਦੀਪਕ ਜਗਿਆ ਤੱਕ ਅੰਧਕਾਰ ਅੰਦਰ, ਦੀਪਕ ਜਗਿਆ ਤੱਕ ਅੰਧਕਾਰ ਅੰਦਰ, ਸੱਚੇ ਰੱਬ ਦਾ ਸ਼ੁਕਰ ਮਨਾਉਣ ਲੱਗੇ। ਹਵਾਵਾਂ ਮੌਲੀਆਂ ਰੁੱਤਾਂ ਨੂੰ ਚਾਅ ਚੜ੍ਹਿਆ, ਅਨਹਦ ਨਾਦ ਹੀ ਵੱਜਣ ਵਜਾਉਣ ਲੱਗੇ। ਤੇ।